ਹਾਂਜੀ ਮਿੱਤਰੋ, ਤੁਹਾਡੇ ਲਈ ਲੈ ਕੇ ਆਇਆ ਹਾਂ ਇੱਕ ਘੈਂਟ ਜਿਹੀ ਫਨੀ ਕਮੈਂਟਾਂ ਵਾਲੀ ਵੀਡੀਓ। ਪਹਿਲਾਂ ਵੀਡੀਓ ਦੇਖੋ, ਫਿਰ ਲੋਕਾਂ ਵੱਲੋਂ ਕੀਤੇ ਗਏ ਕਮੈਂਟ ਪੜ੍ਹਾਂਗੇ। ਇੱਕ ਗੱਲ ਹੋਰ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਮੈਨੂੰ ਨਾ ਇੱਕ ਗੱਲ ਸਮਝ ਨਹੀਂ ਆ ਰਹੀ ਯਾਰ। ਆਹ ਦੇਖੋ, ਗਰਮੀਆਂ 'ਚ ਜਦੋਂ ਮਤਲਬ ਕਿ ਗੰਨਾ ਮਸ਼ੀਨ ਦੇ ਅੰਦਰ ਜਾਂਦਾ ਵਾ ਨਾ, ਠੀਕ ਹੈ, ਤੇ ਗੰਨਾ ਮੁਰਝਾ ਕੇ ਨਿਕਲਦਾ ਵਾ।
ਮਸ਼ੀਨ ਦਾ ਤਾਂ ਪਤਾ ਨਹੀਂ, ਤੇਰੀ ਬੁੰਡ 'ਚ ਪਾਇਆ ਤਾਂ ਲਿਬੜ ਕੇ ਹੀ ਨਿਕਲੂ।
ਦੇ ਵਿੱਚ ਜਦੋਂ ਗੰਨਾ ਮਸ਼ੀਨ ਦੇ ਅੰਦਰ ਵਿੱਚ ਜਾਵੇ ਨਾ, ਹੈਂ, ਤੇ ਗੰਨਾ ਜਦੋਂ ਬਾਹਰ ਮਤਲਬ ਕਿ ਪੂਰੀ ਤਰ੍ਹਾਂ ਨੁੱਚੜ ਕੇ ਬਾਹਰ ਆਵੇ, ਤੇ ਗਾਇਸ, ਗੰਨੇ ਦੇ ਵਿੱਚੋਂ ਇੰਨਾ ਸੇਕ ਨਿਕਲਦਾ ਹੈ।
ਜਦੋਂ ਮੈਂ ਗੰਨਾ ਤੇਰੀ ਮਸ਼ੀਨ 'ਚ ਧੱਕਿਆ, ਫੇਰ ਤੇਰੇ ਕੰਨਾਂ ਵਿੱਚੋਂ ਸੇਕ ਨਿਕਲਣਾ।
ਇੰਨਾ ਸੇਕ ਨਿਕਲਦਾ ਹੈ। ਮੈਂ ਆਪਣੇ ਇੱਕ ਫਰੈਂਡ ਨੂੰ ਪੁੱਛਿਆ ਜਿਹਦਾ ਗੰਨਾ ਸੀ, ਕਹਿੰਦਾ ਮੈਂ ਖੁਰਾਕਾਂ ਬੜੀਆਂ ਖਾਧੀਆਂ। ਮੈਂ ਕਿਹਾ, ਆਹ ਸਾਰੀਆਂ ਖੁਰਾਕਾਂ
ਗੰਨੇ ਦੇ ਨਾਲ ਪੱਦ ਵਾਲੀ ਨਾੜੀ ਨਾ ਪੜਵਾ ਲਈਂ।
ਹੈ ਨਾ, ਲੈਣੀ ਹੈ ਨਾ, ਸਿਰਫ 90,000 ਲਿਆਓ ਤੇ ਲੈ ਜਾਓ। ਇੰਨੀਆਂ ਸੋਹਣੀਆਂ ਤੇ ਇੰਨੀਆਂ ਸਸਤੀਆਂ, ਸਿਰਫ
ਗੁਲਾਬੀ ਫੁੱਦੀ ਦੇਖਣ ਵਾਲੇ ਆ ਜਾਓ।
ਹਜ਼ਾਰ ਲਿਆਓ ਤੇ ਲੈ ਜਾਓ। ਇੰਨੀਆਂ ਸੋਹਣੀਆਂ ਤੇ ਇੰਨੀਆਂ ਸਸਤੀਆਂ, ਸਿਰਫ
ਜਾਇਜ਼ ਜਾਇਜ਼ ਰੇਟ ਲਾ ਲਵੋ, ਦੋ ਵਾਰ ਲੈ ਲਾਂਗੇ।
ਦਿਲ ਦਾ ਤਾਂ ਪਾਗਲਾਂ ਵਾਲਾ ਹਾਲ ਵੇ ਮਾਹੀਆ, ਉਮਰ ਮੇਰੀ ਆ ਜਿੰਨੇ।
ਫੁੱਦੀ ਦੇ ਵੱਡੇ ਵੱਡੇ ਝਾੜ ਵੇ ਮਾਹੀਆ, ਕਿੱਥੇ ਭਾਲਦਾ ਫੁੱਦੀ ਲਾਲ ਵੇ ਮਾਹੀਆ।
ਸਾਰੀ ਜਿਊਣੀ ਤੇਰੇ ਨਾਲ ਵੇ ਮਾਹੀਆ।
ਪਹਿਲਾਂ ਵਾਲੀਆਂ ਹਰਕਤਾਂ ਫੇਰ ਸ਼ੁਰੂ ਹੋ ਗਈਆਂ, ਲੱਗਦਾ ਕੁੱਲੜ ਪੀਜ਼ਾ 2 ਆਊਗੀ।
ਮਾਹੀਆ, ਸਾਰੀ ਜਿਊਣੀ ਤੇਰੇ ਨਾਲ ਵੇ ਮਾਹੀਆ।
ਛਿੱਤਰ ਤਾਂ ਡਬਲ ਰੋਟੀ ਵਰਗੇ ਨੇ ਕਾਲੇ। ਗਸ਼ਤੀਏ ਕੁੱਤੀਏ, ਪਿੱਛੇ ਟੈਂਪੂ ਦੇਖ ਕੀ ਕਰਦਾ ਬੌਂਡੂ।
ਤੇ ਇਹ ਢਿੱਡ ਕਾਹਤੋਂ ਨਹੀਂ, ਕੀ ਮਤਲਬ ਤੂੰ ਕੀ ਕਹਿਣਾ? ਇਹ ਢਿੱਡ ਵੱਡਾ ਕਾਹਤੋਂ ਆ?
ਅੱਧੇ ਪੰਜਾਬ ਦੀ ਲੰਨ ਖਾ ਗਿਆ ਸਾਲਾ, ਹਜੇ ਕਹਿੰਦਾ ਮੈਂ ਕੁਝ ਨਹੀਂ ਖਾਧਾ।
ਕੁਛ ਨਹੀਂ ਖਾਣਾ? ਇਹ ਤੇ ਲੈਂਦਾ ਹੋਣਾ ਨਾ।
ਟੋਕਰਾ ਲੰਨਾਂ ਦਾ ਖਾ ਜਾਂਦਾ ਇਹ ਤੁਰਦਾ ਫਿਰਦਾ, ਵਲੈਤੀ ਬਲਦ ਵਰਗਾ ਢਿੱਡ ਆ ਇਹਦਾ। ਖਾਂਦਾ ਨਹੀਂ, ਚੂਸਦਾ।
ਦੀ ਗ੍ਰਿਲ ਫਿਸ਼ ਰਮ ਨਾਲ ਨੀ, ਮੇਰਾ ਕਾਲਾ ਜਿਹਾ ਸਰੀਰ ਰਾਣੇ ਵੰਝ ਵਰਗਾ, ਨੀ ਤੂੰ ਐਸ਼ਲੀ।
ਤੇਰਾ ਕਾਲਾ ਜਿਹਾ ਸਰੀਰ ਰਾਣੇ ਦੀ ਲੰਨ ਵਰਗਾ।
ਵਾਂਗੂ ਡਬਲ ਨੀ ਮੈਂ ਹੋਇਆ ਪਿਆ ਫੈਨ ਤੇਰੀ ਥਿਕਨੈਸ ਦਾ, ਆਈ ਜਾਂਦੀ ਅੱਜ ਪਾਣੀ ਉੱਤੇ ਬੱਬਲ।
ਆਲੂ ਕੇਲੇ ਸਾਂਭ ਲੋ, ਸਾਲੀ ਬਣੀ ਆ ਹਸੀਨਾ ਦੀ।
ਗ੍ਰਾਮ ਵਾਂਗੂ ਡਬਲ ਬਿੱਲੋ, ਨੀ ਮੈਂ ਹੋਇਆ ਪਿਆ ਫੈਨ ਤੇਰੀ ਥਿਕਨੈਸ ਦਾ। ਆਈ
ਨਾ ਚਿੱਤੜ ਨਾ ਹਸੀਨਾ, ਆ ਗਈ ਟੱਟੀਆਂ ਵਾਲੀ ਹਸੀਨਾ। ਟੱਟਾ ਧਾਰੀ ਔਰਤ।
ਤੀ ਤੀ ਮੂੰਗਫਲੀ ਆ ਮੂੰਗਫਲੀ, ਖਾਣੀ ਆ ਖਾਣੀ ਆ, ਖਾਂਦਾ।
ਵੀਰੇ, ਤੂੰ ਮੂੰਗਫਲੀ ਨਾ ਖਾ, ਇਹਨੂੰ ਆਪਣੇ ਚਿੱਤੜਾਂ 'ਚ ਲੈ ਲਾ।
ਖਾਂਦਾ। ਏਦਾਂ ਨੀ ਗੱਲ ਬਣਨੀ, ਏਦਾਂ ਨੀ ਗੱਲ ਬਣਨੀ। ਤੂੰ ਆਪਣਾ ਧੰਦਾ ਲੱਭ, ਆਪਣਾ ਧੰਦਾ ਲੱਭ। ਤੈਨੂੰ ਕਿਹਾ, ਤੈਨੂੰ ਕਿਹਾ, ਸਮਝ ਲਾ, ਸਮਝ ਲਾ।
ਤੇਰਾ ਕਸੂਰ ਨਹੀਂ, ਮੂੰਗਫਲੀਆਂ ਦੀ ਗਰਮੈਸ਼ ਚੜ੍ਹ ਗਈ ਤੈਨੂੰ, ਦਿਮਾਗ ਦੀ ਨਸ ਵੀ ਫਟ ਸਕਦੀ ਆ।
ਤੀ ਤੀ ਮੂੰਗਫਲੀ ਆ ਮੂੰਗਫਲੀ, ਖਾਣੀ ਆ ਖਾਣੀ ਆ, ਖਾਂਦਾ।
ਕੀ ਆ, ਕੀ ਆ? ਬੌਂਡ 'ਚ ਲੈ ਲੈ ਫਿਰ ਇਹਨੂੰ। ਇਸ ਨੂੰ ਕੋਈ ਪਾਗਲਖਾਨੇ 'ਚ ਛੱਡ ਕੇ ਆਓ।
ਦੇ ਨੀ ਪਾਸੇ ਹਟ ਜਾ ਗੋਰੀਏ, ਨੀ ਅੱਜ ਜੱਟ ਨੂੰ ਭੰਗੜਾ।
ਅਮਾ ਦੇਖੀਂ ਕਿਤੇ ਕੱਛਾ ਨਾ ਪਾੜ ਜੇ ਤੇਰਾ ਥੱਲਿਓਂ। ਭੰਗੜਾ ਨਹੀਂ ਲੱਗ ਰਿਹਾ, ਲੱਗਦਾ ਟੱਟੀ ਦਾ ਜ਼ੋਰ ਪੈ ਰਿਹਾ ਇਹਨੂੰ, ਇਹ ਰੋਕ ਰਿਹਾ। ਕਰਦਾ ਦੇਖ ਕੀ ਆ ਸਾਲਾ ਵਿੰਗੀ ਲੱਤਾਂ ਵਾਲਾ। ਇਹ ਕਰੂ ਬੱਬੂ ਮਾਨ ਦੀ ਰੋਟੀ ਬੰਦ।
ਜਾਂ ਤਾਂ ਚੰਨ ਮੱਖਣਾ ਤੂੰ ਛੁੱਟੀ ਲੈ ਕੇ ਆ ਜਾ, ਜਾਂ ਤਾਂ ਚੰਨ ਮੱਖਣਾ ਤੂੰ ਛੁੱਟੀ ਲੈ ਕੇ।
ਰਜਾਈ ਦਾ ਗਿਲਾਫ ਤਾਂ ਪਾੜ ਜਾਂਦਾ ਹੋਣਾ ਮੁੱਛ ਨਾਲ।
ਸਾਨੂੰ ਵੀ ਤੂੰ ਲੈ ਜਾ ਆ ਕੇ ਨਾਲ ਮਾਹੀਆ ਮੇਰਿਆ, ਕੱਲੀ ਦਾ ਨੀ ਲੰਘਣਾ ਸਿਆਲ ਮਾਹੀਆ ਮੇਰਿਆ, ਕੱਲੀ।
ਮਾਹੀਏ ਤੋਂ ਵੱਖੀ ਪਟਾਉਣੀ ਆ, ਮੁੱਛਾਂ ਬਰਫ਼ ਵਾਲਾ ਸੂਆ ਬਣਾਈ ਫਿਰਦਾ। ਤੋਪ ਦੀ ਗੋਲੇ ਵਰਗਾ ਮੂੰਹ ਏ ਫੌਜੀ ਦਾ।
ਓ ਮੇਰੇ ਜਿੰਨੇ ਆੜੀ ਐ ਲਾਉਂਦੇ ਮਾੜੀ ਮਾੜੀ ਐ, ਅਸੀਂ ਦਾਰੂ ਨਾਲ ਮੁਰਗੇ ਦੀ ਲੱਤ ਪਾੜੀ ਐ।
ਤੇਰੇ ਜਿੰਨੇ ਆੜੀ ਆ, ਰਲ ਕੇ ਸਭ ਨੇ ਤੇਰੀ ਪਾੜੀ ਆ।
ਓ ਮੇਰੇ ਜਿੰਨੇ ਆੜੀ ਐ ਲਾਉਂਦੇ ਮਾੜੀ ਮਾੜੀ ਐ, ਅਸੀਂ ਦਾਰੂ ਨਾਲ ਮੁਰਗੇ ਦੀ ਲੱਤ ਪਾੜੀ ਐ।
ਵੀਰੇ, ਤੇਰੀ ਕੰਨ ਬਹੁਤ ਸੋਹਣੀ ਆ, ਤੋੜ ਕੇ ਆਪਣੀ ਬੁੰਡ 'ਚ ਲੈ ਲਾ।
ਓ ਮੇਰੇ ਜਿੰਨੇ ਆੜੀ ਐ ਲਾਉਂਦੇ ਮਾੜੀ ਮਾੜੀ ਐ, ਅਸੀਂ ਦਾਰੂ ਨਾਲ ਮੁਰਗੇ ਦੀ ਲੱਤ ਪਾੜੀ ਐ।
ਤੂੰ ਗਾਣਾ ਗਾ ਕੇ ਮਿਊਜ਼ਿਕ ਦੀ ਬੁੰਡ ਪਾੜੀ ਪਈ ਆ।